ਤੇ ਪਰਿਵਾਰ ਤੇ ਜਿਹੜਾ ਜਥੇਬੰਦੀ ਮੈਂਬਰ ਸਾਹਿਬਾਨ ਤੇ ਪ੍ਰਧਾਨ ਵਗੈਰਾ ਜਿਹੜੇ ਨੇ, ਉਹ ਪੋਸਟਮਾਰਟਮ ਲਈ ਰਾਜੀ ਹੋ ਗਏ ਨੇ।
ਠੀਕ ਆ, ਸੰਤੁਸ਼ਟ ਆ। ਤੇ ਬਾਕੀ ਅੱਜ ਹੁਣ ਮੈਡੀਕਲ ਹੋ ਕੇ ਅਸੀਂ ਇੱਥੋਂ ਸ਼ੰਭੂ ਮੋਰਚੇ ਜਾਵਾਂਗੇ। ਉਹ ਤੋਂ ਬਾਅਦ ਦੁਪਹਿਰ ਦੇ ਤਕਰੀਬਨ ਬਾਅਦ ਅਸੀਂ ਸੰਸਕਾਰ ਕਰਾਂਗੇ।
ਉਹ ਅੱਜ ਜਿਹੜਾ ਲੁੱਕ ਆਊਟ ਸਰਕੂਲਰ ਹੈ, ਉਹ ਡੀਸੀ ਦੇ ਦਫ਼ਤਰ ਵੱਲੋਂ ਤਿਆਰ ਹੁੰਦਾ, ਡੀਸੀ ਦੇ ਸਾਈਨ ਹੁੰਦਾ, ਉਹ ਵੀ ਅੱਜ ਹੋ ਜਾਊਗਾ ਇਹ।
ਕਿਸਾਨਾਂ ਤੇ ਪ੍ਰਸ਼ਾਸਨ ਦਰਮਿਆਨ ਮੰਗਾਂ ਤੇ ਸਹਿਮਤੀ ਬਣੀ ਤਾਂ ਕਿਸਾਨ ਜਥੇਬੰਦੀਆਂ ਮ੍ਰਿਤਕ ਕਿਸਾਨ ਦਾ ਅੰਤਿਮ ਸੰਸਕਾਰ ਕਰਨ ਲਈ ਮੰਨ ਗਈਆਂ। ਜਾਂਚ ਲਈ 2 ਐਸਪੀ, 2 ਡੀਐਸਪੀ ਅਤੇ ਇੱਕ ਐਸਐਚਓ ਵਾਲੀ 5 ਮੈਂਬਰੀ ਕਮੇਟੀ ਦਾ ਗਠਨ ਵੀ ਕਰ ਦਿੱਤਾ ਗਿਆ ਹੈ। ਹਲਕਾ ਘਨੌਰ ਦੇ ਪਿੰਡ ਸੇਰਾ ਦੇ ਵਿੱਚ ਪਰਨੀਤ ਕੌਰ ਦਾ ਵਿਰੋਧ ਕਰਦੇ ਵੇਲੇ 62 ਸਾਲ ਦੇ ਕਿਸਾਨ ਸੁਰਿੰਦਰਪਾਲ ਸਿੰਘ ਦੀ ਮੌਤ ਹੋ ਗਈ ਸੀ। 4 ਮਈ ਨੂੰ ਕਿਸਾਨ ਦੀ ਮੌਤ ਹੋਈ ਸੀ, ਪਰ ਕਿਸਾਨ ਜਥੇਬੰਦੀਆਂ ਸਣੇ ਪਰਿਵਾਰ ਆਪਣੀਆਂ ਮੰਗਾਂ ਤੇ ਅੜਿਆ ਹੋਇਆ ਸੀ। ਪੁਲਿਸ ਨੇ ਬੀਜੇਪੀ ਲੀਡਰ ਹਰਵਿੰਦਰ ਸਿੰਘ ਹਰਪਾਲਪੁਰ ਤੇ ਹੋਰਨਾਂ ਖਿਲਾਫ ਐਫਆਈਆਰ ਦਰਜ ਕੀਤੀ ਹੋਈ ਹੈ। ਕਿਸਾਨ ਚਾਹੁੰਦੇ ਨੇ ਕਿ ਸਖਤ ਕਾਰਵਾਈ ਹੋਵੇ।
ਤੇ ਪਰਿਵਾਰ ਤੇ ਜਿਹੜਾ ਜਥੇਬੰਦੀ ਮੈਂਬਰ ਸਾਹਿਬਾਨ ਤੇ ਪ੍ਰਧਾਨ ਵਗੈਰਾ ਜਿਹੜੇ ਨੇ, ਉਹ ਪੋਸਟਮਾਰਟਮ ਲਈ ਰਾਜੀ ਹੋ ਗਏ ਨੇ। ਤੇ ਜਿਹੜਾ ਪੋਸਟਮਾਰਟਮ ਅੱਜ ਅਸੀਂ ਕਰਵਾ ਰਹੇ ਹਾਂ ਹੁਣ ਇੱਥੇ ਸਿਵਲ ਹਸਪਤਾਲ ਰਾਜਪੁਰਾ 'ਚ, ਪੋਸਟਮਾਰਟਮ ਲਈ ਜਿਹੜਾ ਹੈ ਬੋਰਡ ਬਣਾਇਆ ਗਿਆ ਤੇ ਪ੍ਰੋਪਰ ਜਿਹੜਾ ਹੈ ਜਾਬਤਾ ਅਨੁਸਾਰ ਜਿਹੜਾ ਹੈ ਹਰ ਕਾਨੂੰਨੀ ਪੱਖ ਤੋਂ ਮੁਕੰਮਲ ਤੌਰ 'ਤੇ ਜਿਹੜਾ ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਇਹ ਕੱਲ੍ਹ ਗੱਲ ਕਲੀਅਰ ਹੋਈ ਹੈ ਵੀ ਜਿਹੜਾ ਨੌਕਰੀ ਦਾ ਵਾਰਸ ਜਿਹੜਾ ਹੈਗਾ ਉਹ ਰੇਸ਼ਮ ਸਿੰਘ ਹੀ ਹੈ ਤੇ ਪਰਿਵਾਰ ਦੀ ਵੀ ਸਹਿਮਤੀ ਹੈ। ਜੇ ਕੋਈ ਹੋਰ ਦਾਅਵਾ ਕਰੂਗਾ ਕੋਈ, ਤਾਂ ਉਹ ਦਾਅਵਾ ਨਹੀਂ ਮੰਨਿਆ ਜਾਊਗਾ। ਇਹਦੇ ਨਾਲ ਸੰਬੰਧਿਤ ਜੋ ਵੀ ਕੋਈ ਲੋੜੀਂਦੇ ਡਾਕੂਮੈਂਟ ਵਗੈਰਾ ਤਿਆਰ ਕਰਨੇ ਹੋਣਗੇ, ਉਹ ਪ੍ਰਸ਼ਾਸਨ ਤੇ ਪਰਿਵਾਰ ਦੇ ਸਹਿਯੋਗ ਨਾਲ ਹੋਣਗੇ। ਸਿੱਟ ਬਣ ਗਈ ਕੱਲ੍ਹ। ਇਹ ਤੋਂ ਬਿਨਾਂ ਇਹ ਵੀ ਖਤਰਾ ਸੀਗਾ ਬਈ ਉਹ ਬੰਦਾ ਅਪਰੋਚ ਹੈ ਉਹਦੀ, ਬੀਜੇਪੀ ਦਾ ਲੀਡਰ ਹੈ, ਉਹ ਬਾਹਰ ਫੋਰਨ 'ਚ ਵੀ ਜਾ ਸਕਦਾ, ਜਿਹਦੇ ਕਰਕੇ ਕਾਰਵਾਈ ਰੁਕੀ ਰਹਿੰਦੀ ਹੈ। ਤਾਂ ਉਹ ਕੱਲ੍ਹ ਇੱਕ ਵੱਡਾ ਫੈਸਲਾ ਹੋਇਆ ਵੀ ਜਿਹੜਾ ਡੀਸੀ ਨੇ ਕਿਹਾ ਵੀ ਅੱਜ ਸਾਨੂੰ ਉਹਨਾਂ ਨੇ ਕਾਪੀ ਦੇ ਦੇਣੀ ਹੈ। ਜਿਹੜਾ ਲੁੱਕ ਆਊਟ ਸਰਕੂਲਰ ਹੁੰਦਾ ਹੈ, ਜੇ ਉਹ ਜਾਰੀ ਹੋ ਜੇ, ਫਿਰ ਕੋਈ ਵੀ ਕਿਸੇ ਵੀ ਏਅਰਪੋਰਟ ਤੋਂ ਬੰਦਾ ਬਾਹਰ ਫਲਾਈਟ ਨਹੀਂ ਕਰ ਸਕਦਾ। ਉਹ ਅੱਜ ਜਿਹੜਾ ਲੁੱਕ ਆਊਟ ਸਰਕੂਲਰ ਹੈ, ਉਹ ਡੀਸੀ ਦੇ ਦਫ਼ਤਰ ਵੱਲੋਂ ਤਿਆਰ ਹੁੰਦਾ, ਡੀਸੀ ਦੇ ਸਾਈਨ ਹੁੰਦਾ, ਉਹ ਵੀ ਅੱਜ ਹੋ ਜਾਊਗਾ ਇਹ। ਤੇ ਜਿਹੜੀ ਦੂਸਰੀ ਉਹ ਹੈਗੀ 18 ਤਰੀਕ ਦੀ ਸਾਨੂੰ ਮੀਟਿੰਗ ਰੱਖੀ ਹੈ। ਉਹ ਦੂਸਰਾ ਤਾਂ ਜਿਹੜਾ ਚਲਾਨ ਵਾਲਾ ਕੇਸ ਹੁੰਦਾ, ਇਨਵੈਸਟੀਗੇਸ਼ਨ ਦਾ ਹੁੰਦਾ, ਉਹ ਚੱਲ ਮਹੀਨਾ ਵੀ ਲੱਗ ਸਕਦਾ, 2 ਮਹੀਨੇ ਵੀ। ਜਿਹੜੀ ਸਾਨੂੰ ਉਹਨਾਂ ਨੇ 18 ਤਰੀਕ ਮੀਟਿੰਗ ਰੱਖੀ ਹੈ, ਉਹ ਇਹ ਕਹਿੰਦੇ ਸੀਗੇ ਵੀ ਜਿਹੜੀਆਂ ਤੁਸੀਂ ਵੀਡੀਓ ਪੇਸ਼ ਕੀਤੀਆਂ ਉਹ ਬੰਦੇ ਦੇ ਧੱਕਾ ਮੁੱਕੀ ਕਰਦੇ ਦੀਆਂ, ਉਹਨਾਂ ਦੀ ਫੋਰੈਂਸਿਕ ਜਾਂਚ ਹੁੰਦੀ ਹੈ ਵੀ ਇਹ ਵੀਡੀਓ ਹੈ ਕਿਤੇ ਐਡਿਟ ਤਾਂ ਨਹੀਂ ਕੀਤੀ ਹੋਈ, ਆਪਣੇ ਤੌਰ 'ਤੇ ਨਹੀਂ ਬਣਾਈ ਹੋਈ। ਉਹ ਸਾਰੀ ਫੋਰੈਂਸਿਕ ਰਾਹੀਂ ਪਤਾ ਲੱਗਦਾ ਵੀ ਓਰੀਜਨਲ ਹੈ, ਇਹ ਸਹੀ ਹੈ। ਉਹਦੀ ਖਾਤਰ ਉਹਨਾਂ ਨੇ ਆਹ ਜਿਹੜੇ 10 ਦਿਨ ਲਏ ਆ।
ਉਧਰ ਪਰਨੀਤ ਕੌਰ ਨੇ ਕਿਸਾਨ ਮੌਤ ਮਾਮਲੇ ਦੇ ਵਿੱਚ ਆਪਣਾ ਪੱਖ ਪੇਸ਼ ਕੀਤਾ ਸੀ। ਉਹਨਾਂ ਨੇ ਕਿਹਾ ਕਿ ਕੋਈ ਧੱਕਾ ਮੁੱਕੀ ਨਹੀਂ ਹੋਈ, ਕਿਸਾਨ ਦੀ ਸਿਹਤ ਠੀਕ ਨਹੀਂ ਸੀ।